ਨੰਬਰ 224 ਦੇ ਵਿੱਚ ਇੱਕ ਵਾਰਦਾਤ ਰਿਪੋਰਟ ਹੋਈ ਸੀ ਥਾਣਾ ਸੁਲਤਾਨਪੁਰ ਦੇ ਵਿੱਚ ਜਿਸ ਦੇ ਵਿੱਚ ਮਕਦਮਾ ਨੰਬਰ 146 ਦਰਜ ਕੀਤਾ ਗਿਆ ਸੀਗਾ ਉਸ ਦੇ ਵਿੱਚ ਇੱਕ ਦੇਵ ਸਿੰਘ ਨਾਮ ਦਾ ਵਿਅਕਤੀ ਸੀਗਾ ਜਿਸ ਕੋਲੋਂ ਇੱਕ ਐਕਟਿਵਾ ਸਨੇਚ ਤਿੰਨ ਜਿਹੜੇ ਨੌਜਵਾਨ ਆ ਉਹ ਮੋਟਰਸਾਈਕਲ ਦੇ ਉੱਤੇ ਆਏ ਸੀਗੇ ਬਿਨਾ ਨੰਬਰੀ ਦੇ ਉੱਤੇ ਤੇ ਉਸ ਨੂੰ ਦਾਤਰ ਦਿਖਾ ਕੇ ਉਸ ਕੋਲੋਂ ਉਸ ਦਾ ਮੋਬਾਈਲ ਫੋਨ ਤੇ ਉਸ ਦੀ ਐਕਟਿਵਾ ਸਨੇਚ ਕਰਕੇ ਲੈ ਗਏ ਸੀਗੇ ਜਿਸ ਤੇ ਕਾਫੀ ਢੰਗਾਇਣਾ ਜੜੀ ਹੈ ਤਫਤੀਸ਼ ਏ ਏਸੀਪੀ ਪ੍ਰਵੇਸ਼ ਚੋਪੜਾ ਅਤੇ ਅ ਐਸਐਟਓ ਸੁਲਤਾਨਵੰਦ ਮੋਹਿਤ ਜੀ ਵੱਲੋਂ ਜਿਹੜੀ ਇਹ ਕੀਤੀ ਗਈ ਇਹਨਾਂ ਦੀ ਟੀਮ ਵੱਲੋਂ ਕੀਤੀ ਗਈ ਜਿਸ ਦੇ ਵਿੱਚ ਇਹਨਾਂ ਤਿੰਨਾਂ ਦੋਸ਼ੀਆਂ ਦੀ شناخت ਕੀਤੀ ਗਈ ਤੇ ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਦੋਸ਼ੀਆਂ ਦੇ ਵਿੱਚ ਅੰਗਰੇਜ਼ ਸਿੰਘ ਕਮਲਦੀਪ ਸਿੰਘ ਤੇ 사ਜਨਦੀਪ ਸਿੰਘ ਤਿੰਨ ਦੋਸ਼ੀਆਂ ਨੂੰ ਜਿਹੜਾ ਇਹ ਗ੍ਰਿਫਤਾਰ ਕੀਤਾ ਗਿਆ ਇਹ ਤਿੰਨੇ ਜਿਹੜੇ ਦੋਸ਼ੀ ਆ ਇਹ ਹਰੀਕੇ ਤਰਨਤਨ ਦੇ ਰਹਿਣ ਵਾਲੇ ਨੇ ਇਸ ਦੇ ਵਿੱਚ ਇੱਕ ਦੇ ਖਿਲਾਫ ਪਹਿਲਾਂ ਵੀ ਜਿਹੜਾ ਵਾ ਉਹ ਲੁੱਟ ਖੋਦਮ ਮਕਦਮਾ ਦਰਜ ਹੈ ਤੇ 사ਜਨਦੀਪ ਸਿੰਘ ਹਟ ਦੇ ਖਿਲਾਫ ਦੋ ਐਨਡੀਪੀਐਸ ਦੇ ਮਕਦਮੇ ਆਲਰੇਡੀ ਦਰਜ ਨੇ ਇਨਾ ਤਿੰਨਾਂ ਨੇ ਇਥੋਂ ਜਿਹੜੀ ਐਕਟ ਰਕ ਹੋ ਕੇ ਇਹ ਆਪਣੇ ਪਿੰਡ ਜਿਹੜੇ ਆ ਉਹ ਹਰੀਕੇ ਲੈ ਗਏ ਉਸ ਤੋਂ ਬਾਅਦ ਜਿਹੜੀ ਇਸ ਤੇ ਵਰਕਰ ਕਰਦੇ ਆ ਇਹਨਾਂ ਕੋਲੋਂ ਜਿਹੜੀ ਖੋਹ ਉਹਦਾ ਐਕਟਿਵਾ ਪਲੱਸ ਜਿਹੜਾ ਖੋਹ ਹੋਇਆ ਉਸਦਾ ਰੀਲਮੀ ਮੋਬਾਈਲ ਸੀਗਾ ਉਹ ਬਰਾਮਦ ਕੀਤਾ ਜਿਸ ਦਾਤਰ ਨਾਲ ਵਾਰਦਾਤ ਕੀਤੀ ਗਈ ਉਹ ਦਾਤਰ ਬਰਾਮਦ ਕੀਤਾ ਗਿਆ ਪਲੱਸ ਇਹਨਾਂ ਨੇ ਹੋਰ ਲੁੱਟਾਂ ਖਵਾਦਿਆਂ ਵਾਰਦਾਤਾਂ ਕੀਤੀਆਂ ਸੀਗੀਆਂ ਜਿਸ ਦੇ ਵਿੱਚ ਇੱਕ ਜਿਹੜੀ ਐਕਟਿਵਾ ਹੋਰ ਇਹਨਾਂ ਤਰਨਦਰਨ ਤੋਂ ਖੋਹ ਕੀਤੀ ਗਈ ਸੀਗੀ ਉਹ ਵੀ ਇਸ ਤੇ ਵਿੱਚ ਬਰਾਮਦ ਕੀਤੀ ਗਈ ਹੈ ਇਨਾਂ ਦਾ ਜਿਹੜਾ ਬਰੀਕੀ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਪੁੱਛਗਿੱਛ ਕਰਕੇ ਜਿਹੜੀਆਂ ਹੋਰ ਵੀ ਵਾਅਦਤਾਂ ਇਹਨਾਂ ਟਰੇਸ ਜਿਹੜੀਆਂ ਕੀਤੀਆਂ ਗਈਆਂ ਹੋਣਗੀਆਂ ਇਹਨਾਂ ਵੱਲੋਂ ਉਹਨਾਂ ਨੂੰ ਟਰੇਸ ਕਰਕੇ ਤੇ ਹੋਰ ਵੀ ਜਿਹੜੀ ਆ ਇਸ ਦੇ ਵਿੱਚ ਜਿਹੜੀ ਪ੍ਰਾਪਤੀ